ਗੁਰੂ ਗੋਬਿੰਦ ਸਿੰਘ ਫਕੀਰਾਂ ਦੇ ਤਖਤ ਦਾ ਮਾਲਕ ਹੈ। ਕਹਿੰਦੇ, ਨਹੀਂ ਹਰੀ ਚੰਦਾ, ਪਹਿਲ ਤੂੰ ਕਰੇਂਗਾ, ਵੰਗਾਰਿਆ ਤੂੰ ਹੈ। ਹੁਣ ਹਰੀ ਚੰਦ ਨੂੰ ਮਾਣ ਹੈ, ਅੰਦਰੋਂ ਖੁਸ਼ ਹੈ, ਅੰਦਰੋਂ ਬੜਾ ਖੁਸ਼ ਹੈ ਵੀ ਮੇਰਾ ਤੀਰ ਤੇ ਕਦੇ ਖਾਲੀ ਗਿਆ ਹੀ ਨਹੀਂ। ਸੋਚਿਆ ਵੀ ਕਿਤੇ ਗੋਬਿੰਦ ਰਾਏ ਮੈਦਾਨੇ ਜੰਗ ਚੋਂ ਦੌੜ ਨਾ ਜਾਵੇ, ਪਹਿਲਾਂ ਇਹਦਾ ਘੋੜਾ ਹੀ ਢਾ ਲਈਏ। ਕੱਢ ਕੇ ਭੱਥੇ ਚੋਂ ਤੀਰ, ਚਾੜ ਕੇ ਤੰਦ ਉੱਤੇ ਉਸ ਹਰੀ ਚੰਦ ਨੇ ਜਦੋਂ ਛੱਡਿਆ, ਕੁੱਲ ਕਾਇਨਾਤ ਦੇ ਮਾਲਕ ਗੁਰੂ ਗੋਬਿੰਦ ਸਿੰਘ ਦੇ ਘੋੜੇ ਵੱਲ ਨੂੰ ਵਧਿਆ ਤੇ ਪਾਤਸ਼ਾਹ ਨੇ ਅੱਡੀ ਲਾ ਕੇ ਘੋੜਾ ਪਾਸੇ ਹਟਾ ਲਿਆ। ਭਾਰਤ ਵਰਸ਼ ਦੇ ਇਤਿਹਾਸ ਅੰਦਰ ਹਰੀ ਚੰਦ ਉਂਗਲਾਂ ਮੂੰਹ ਵਿੱਚ ਪਾ ਕੇ ਦੰਦੀਆਂ ਵੱਢਣ ਲੱਗ ਪਿਆ ਵੀ ਇਹਨਾਂ ਉਂਗਲਾਂ ਨਾਲ ਕਦੇ ਵਾਰ ਖਾਲੀ ਨਹੀਂ ਸੀ ਗਿਆ, ਅੱਜ ਵਾਰ ਖਾਲੀ ਚਲਾ ਗਿਆ ਹੈ। ਹਰੀ ਚੰਦ ਕੋਪੇ ਕਮਾਨੰ ਸੰਭਾਲ।